ਸਾਡੀਆਂ ਮਾਵਾਂ ਹੀ ਸਵੇਰੇ ਸਾਨੂੰ ਕੰਧਾਂ ਦੇ ਲੇਆਂ ਵਰਗੇ ਪਰੌਂਠੇ ਲਾਹ ਕੇ ਦਿੰਦੀਆਂ ਸੀ। ਅਸੀਂ ਖਾ ਕੇ ਸਕੂਲੇ ਦੁਲੰਗੇ ਮਾਰਦੇ ਫਿਰਨਾ, ਆ ਕੇ ਲੱਸੀ ਪੀਣੀ, ਚੌਲ ਖਾਣੇ, ਦਹੀਂ ਖਾਣਾ। ਪਤਾ ਹੀ ਨਹੀਂ ਹੁੰਦਾ ਗੁੜ ਵਾਲੀ ਗੰਡ ਦੇ ਉੱਤੇ ਬੈਠਿਆਂ ਕਿੰਨਾ ਕਿੰਨਾ ਅਸੀਂ ਗੁੜ ਖਾ ਜਾਂਦੇ ਹੁੰਦੇ ਸੀ। ਸਾਨੂੰ ਫੜ ਕੇ ਉਠਾਉਂਦੇ ਹੁੰਦੇ ਸੀ। ਕਿਸੇ 9 ਸਾਲ ਦੇ ਬੱਚੇ ਨੂੰ ਹਾਰਟ ਅਟੈਕ ਹੋ ਗਿਆ, ਕਿਸੇ 10 ਸਾਲ ਦੇ ਬੱਚੇ ਨੂੰ ਹੋ ਗਿਆ, ਕਿਸੇ 15 ਸਾਲ ਦੇ ਨੂੰ ਹੋ ਗਿਆ, ਕੋਈ 20 ਸਾਲ ਦਾ ਗੱਭਰੂ ਤੁਰ ਗਿਆ। ਇਹ ਸਿਰਫ ਸਾਡੇ ਖਾਣ ਪਾਣ ਦਾ ਤੇ ਸਾਡੇ ਰਹਿਣ ਸਹਿਣ ਦਾ ਜਿਹੜਾ ਕੁਚੱਜ ਆ, ਜਿੱਥੋਂ ਉਹਨਾਂ ਦੇ ਅੰਦਰ ਪੀੜ ਸੀ। ਤੇ ਅੱਜ ਕੱਲ੍ਹ ਸਾਡੇ ਅੰਦਰ ਪੀੜ ਨਹੀਂ ਗੀ, ਅੱਜ ਕੱਲ੍ਹ ਸਾਡੇ ਅੰਦਰ ਸਾੜਾ ਪੈਦਾ ਹੋ ਗਿਆ। ਔਰ ਬੂਹੇ ਨਾਲ ਬੂਹਾ ਹੁੰਦਿਆਂ ਵੀ ਅਸੀਂ ਸਾਲਾਂ ਬੱਧੀ ਗੁਆਂਢੀ ਦਾ ਬੂਹਾ ਨਹੀਂ ਖੜਕਾਉਂਦੇ, ਔਰ ਇੱਕ ਦੂਜੇ ਨੂੰ ਇੱਕ ਛੋਟੀ ਜਿਹੀ ਮੁਸਕਰਾਹਟ ਜਿਹਦੇ ਨਾਲ। ਸਤਿ ਸ੍ਰੀ ਅਕਾਲ ਦੋਸਤੋ, ਸਵੇਰ ਦੀ ਸੱਜਰੀ ਸੈਰ ਦਾ ਜਿਹੜਾ ਸਮਾਂ ਵਾ, ਸੱਜਰੀ ਸਵੇਰ ਦਾ ਸਮਾਂ ਵਾ ਤੇ ਸੱਜਰੀ ਸੈਰ ਦਾ ਵੀ ਸਮਾਂ। ਤੇ ਮੈਂ ਆਪਣੀ ਸਾਈਕਲਿੰਗ ਪੂਰੀ ਕਰਕੇ ਤੇ ਹੁਣ ਇੱਥੇ ਆ ਗਿਆ ਆਪਣੇ ਖੇਤ 'ਚ, ਬ੍ਰਦਰ ਦਾ ਖੇਤ ਆ ਇਹ। ਤੇ ਇੱਥੇ ਬੜੀ ਸੋਹਣੀ ਇਹ ਜਗ੍ਹਾ ਵਾ ਜਿੱਥੇ ਬਹਿ ਕੇ ਮੈਂ ਅੱਗੇ ਵੀ ਗੱਲ ਕਰਦਾ ਹੁੰਦਾ। ਤੇ ਇੱਥੇ ਕੋਈ ਹਲਕੀ ਫੁਲਕੀ ਐਕਸਰਸਾਈਜ਼ ਜਾਂ ਹੋਰ ਕਰਦਾ ਤੇ ਨਾਲ ਨਾਲ ਮੈਂ ਤੁਹਾਡੇ ਨਾਲ ਕੋਈ ਚੰਗੀਆਂ ਗੱਲਾਂ ਬਾਤਾਂ ਕਰਦਾ ਆਪਦੀ ਵੱਲੋਂ। ਪਤਾ ਨਹੀਂ ਉਹ ਚੰਗੀਆਂ ਹੋਣਗੀਆਂ ਕਿ ਨਹੀਂ, ਕਿਉਂਕਿ ਇਹ ਮਾਧਿਅਮ ਆ, ਜਿਹੜੇ ਛੋਟੇ ਛੋਟੇ ਵਲੌਗ ਆ, ਇਹ ਜਿਹੜੇ ਯੂਟਿਊਬ ਚੈਨਲ ਆ, ਇਹ ਆਪਾਂ ਕਿਤੇ ਵੀ ਦੂਰ ਦੁਰਾਡੇ ਬੈਠੇ ਆ ਦੇਸ਼ਾਂ ਵਿਦੇਸ਼ਾਂ 'ਚ, ਤੇ ਆਪਾਂ ਇੱਕ ਦੂਜੇ ਦੇ ਨਾਲ ਸੰਪਰਕ ਕਰ ਸਕੀਏ, ਇੱਕ ਦੂਜੇ ਦੇ ਨਾਲ ਆਪਣਾ ਜਿਹੜਾ ਬੋਲ ਚਾਲ ਉਹ ਬਣਿਆ ਰਵੇ, ਇੱਕ ਦੂਜੇ ਨੂੰ ਦੇਖਦੇ ਰਹੀਏ। ਇੱਕ ਉਹ ਵੀ ਸਮਾਂ ਸੀ ਜਦੋਂ ਸਾਡੇ ਬਜ਼ੁਰਗ ਸੀ ਤੇ ਉਹ ਜ਼ਿਆਦਾਤਰ ਤੇ ਫੌਜ ਦੀਆਂ ਨੌਕਰੀਆਂ ਹੀ ਕਰਦੇ ਸੀ, ਤੇ ਅੰਗਰੇਜ਼ਾਂ ਨੇ ਕਿੱਥੇ ਕਿੱਥੇ ਉਹਨਾਂ ਨੂੰ ਫਸਾ ਰੱਖਿਆ ਸੀ ਤੇ ਚਿੱਠੀਆਂ ਪਹੁੰਚਦੀਆਂ ਨਹੀਂ ਪਿੱਛੇ। ਤੇ ਉਸ ਟਾਈਮ ਵੀ ਵਕਤ ਸੀ ਜਦੋਂ 2-2 ਸਾਲ, 3-3 ਸਾਲ ਖਬਰ ਹੀ ਨਹੀਂ ਪਹੁੰਚਦੀ। ਪਰ ਉਹ ਲੋਕਾਂ ਦੇ ਸਬਰ ਦੀ, ਉਹਨਾਂ ਦੀ ਜਿਹੜੀ ਬਰਦਾਸ਼ਤ ਕਰਨ ਦੀ ਪਾਵਰ ਸੀ, ਉਹ ਇੰਨੀ ਜ਼ਿਆਦਾ ਸੀ ਕਿ ਕਰਦੇ ਵੀ ਕੀ, ਬਰਦਾਸ਼ਤ ਕਰਨ ਤੋਂ ਇਲਾਵਾ ਹੋਰ ਕੁਝ ਕਰ ਵੀ ਨਹੀਂ ਸਕਦੇ। ਤੇ ਉਹ ਜਿਹੜੀਆਂ ਅੰਦਰ ਉਹਨਾਂ ਦੇ ਘੁੱਟਣ ਪੈਦਾ ਹੋ ਜਾਂਦੀ ਸੀ, ਉਹ ਫਿਰ ਕਈ ਵਾਰੀ ਆਪੋ ਵਿੱਚ ਲੜਦੇ ਵੀ ਸੀ, ਇੱਕ ਦੂਜੇ ਨਾਲ ਬਹਿ ਕੇ ਜੁੰਡਿਓ ਜੁੰਡੀ ਵੀ ਹੋਣਾ ਉਹਨਾਂ ਨੇ, ਉਹ ਬੋਹੜਾਂ ਪਿੱਪਲਾਂ ਥੱਲੇ, ਖੂਹਾਂ ਥੱਲੇ, ਪਰ ਫਿਰ ਮੰਨ ਜਾਣਾ, ਕਿਉਂਕਿ ਉਹਨਾਂ ਨਾਲ ਉਹ ਸੀ ਇੱਕ ਸਿਰਫ ਉਹਨਾਂ ਦੇ ਅੰਦਰ ਪੀੜ ਸੀ। ਤੇ ਅੱਜ ਕੱਲ੍ਹ ਸਾਡੇ ਅੰਦਰ ਪੀੜ ਨਹੀਂ ਗੀ, ਅੱਜ ਕੱਲ੍ਹ ਸਾਡੇ ਅੰਦਰ ਸਾੜਾ ਪੈਦਾ ਹੋ ਗਿਆ। ਔਰ ਬੂਹੇ ਨਾਲ ਬੂਹਾ ਹੁੰਦਿਆਂ ਵੀ ਅਸੀਂ ਸਾਲਾਂ ਬੱਧੀ ਗੁਆਂਢੀ ਦਾ ਬੂਹਾ ਨਹੀਂ ਖੜਕਾਉਂਦੇ, ਔਰ ਇੱਕ ਦੂਜੇ ਨੂੰ ਇੱਕ ਛੋਟੀ ਜਿਹੀ ਮੁਸਕਰਾਹਟ ਜਿਹਦੇ ਨਾਲ ਬੜਾ ਕੁਝ, ਇੱਕ ਦਵਾਈ ਦੀ ਪੁੜੀ ਹੁੰਦੀ ਆ, ਅਸੀਂ ਉਹ ਵੀ ਨਹੀਂ ਕਿਸੇ ਨੂੰ ਦਿੰਦੇ, ਅਸੀਂ ਇੱਕ ਛੋਟੀ ਜਿਹੀ ਸਮਾਈਲ ਵੀ ਨਹੀਂ ਦਿੰਦੇ। ਸਵੇਰੇ ਸੱਤ ਕਿਸੇ ਨੂੰ ਬੁਲਾਉਂਦੇ ਵੀ ਨਹੀਂ, ਹਾਏ ਹੈਲੋ ਵੀ ਨਹੀਂ ਕਰਦੇ। ਤੇ ਇਹ ਬੜੀਆਂ ਭੈੜੇ ਵਿਗਾੜ ਨੇ ਦੋਸਤੋ। ਚਲੋ ਗੱਲ ਲੰਮੀ ਹੋ ਚੱਲੀ ਹੈ, ਚਲੋ ਆ ਜਾਓ, ਹੋਰ ਕੋਈ ਗੱਲਾਂ ਬਾਤਾਂ ਕਰਦੇ ਹਾਂ। ਦੋਸਤੋ, ਇਹ ਪਰਮਾਤਮਾ ਨੇ ਸਾਨੂੰ ਜਿਹੜਾ ਜੀਵਨ ਦਿੱਤਾ ਨਾ, ਬੜਾ ਅਨਮੋਲ ਆ। ਇਸ ਚੀਜ਼ ਦੀ ਗੱਲ ਸਾਡਾ ਦਰਸ਼ਨ ਸ਼ਾਸਤਰ ਕਰਦਾ, ਦਾਰਸ਼ਨਿਕ ਕਰਦੇ ਨੇ, ਸਾਡੇ ਵਿਦਵਾਨ ਕਰਦੇ ਨੇ, ਸਾਡੇ ਗੁਰੂ ਪੀਰ ਹਰ ਚੀਜ਼ ਨੇ ਇਸ ਚੀਜ਼ ਜੀਵਨ ਦੀ ਜਾਂਚ ਬਾਰੇ ਤੇ ਇਹ ਜੀਵਨ ਦਾ ਜਿਹੜੀ ਅਹਿਮੀਅਤ ਆ ਉਹਦੇ ਬਾਰੇ ਸਾਨੂੰ ਦੱਸਿਆ। ਗੱਲ ਕੀ ਆ ਕਿ ਅਸੀਂ ਘਰਾਂ 'ਚ ਸਿਮਟ ਗਏ ਹਾਂ ਤੇ ਜਦੋਂ ਅਸੀਂ ਕਿਤੇ ਬਾਹਰ ਨਹੀਂ ਨਾ ਨਿਕਲਦੇ ਘਰ ਦੇ ਵਿੱਚੋਂ, ਤੇ ਉਹ ਜਿਹੜਾ ਸਾਡਾ ਇਕੱਲਾਪਣ ਆ ਨਾ ਜਿਹੜਾ ਘਰ ਦੀਆਂ ਕੰਧਾਂ ਦੇ ਵਿੱਚ, ਬੇਸ਼ੱਕ ਅਸੀਂ ਸਰੀਰਕ ਤੌਰ ਤੇ ਮਜ਼ਬੂਤ ਹੁੰਦੇ ਹਾਂ ਪਰ ਮਾਨਸਿਕ ਤੌਰ ਤੇ ਅਸੀਂ ਅਪਾਹਿਜ ਹੁੰਦੇ ਜਾਂਦੇ ਹਾਂ। ਔਰ 24 ਘੰਟੇ ਘਰੇ ਹੀ ਬਹਿ ਰਹਿਣਾ, ਇਹ ਤੁਹਾਨੂੰ ਮਾਨਸਿਕ ਰੋਗ ਦਿੰਦਾ। ਇਸ ਕਰਕੇ ਘਰ ਦੀਆਂ ਕੰਧਾਂ ਤੋਂ, ਵਲਗਣਾਂ ਤੋਂ ਬਾਹਰ ਆ ਕੇ ਸਾਨੂੰ ਲੋਕਾਂ ਦੇ ਵਿੱਚ ਥੋੜ੍ਹਾ ਚਿਰ ਵਿਚਰਨਾ ਜ਼ਰੂਰੀ ਆ। ਉਹਦਾ ਕਾਰਨ ਇਹ ਆ ਕਿ ਇਸ ਰੋਗ ਤੋਂ ਬਚ ਸਕੀਏ। ਸਾਨੂੰ ਨਹੀਂ ਪਤਾ ਲੱਗਦਾ ਕਿ ਸਾਨੂੰ ਇਹ ਰੋਗ ਲੱਗ ਗਿਆ। ਇਹ ਮਾਨਸਿਕ ਰੋਗ ਜਿਹੜਾ ਉਹ ਸਾਨੂੰ ਖਾਈ ਜਾਂਦਾ। ਅਸੀਂ ਆਪਣੇ ਇਕੱਲੇਪਨ ਨਾਲ ਜੂਝੀ ਜਾਂਦੇ ਹਾਂ। ਕਿਸੇ ਟਾਈਮ ਅਸੀਂ ਕਿਤਾਬਾਂ ਪੜ੍ਹਦੇ ਸੀ, ਅੱਜ ਅਸੀਂ ਮੋਬਾਈਲ ਤੇ ਲੱਗੇ ਰਹਿੰਦੇ ਹਾਂ, ਉਂਗਲ ਮਾਰੀ ਜਾਂਦੇ ਹਾਂ ਤਾਂਹ ਨੂੰ, ਠਾਹ ਨੂੰ, ਠਾਹ ਨੂੰ, ਤਾਂਹ ਨੂੰ, ਨਿਕਲਦਾ ਇਹਦੇ ਚੋਂ ਕੁਝ ਨਹੀਂ। ਦੋਸਤੋ, ਉਹ ਜਿਹੜੇ ਸਾਡੇ ਬਜ਼ੁਰਗ ਸੀ ਨਾ, ਜਿਨ੍ਹਾਂ ਨੇ ਸੱਥਾਂ ਬਣਾਈਆਂ ਸੀ, ਜਿਨ੍ਹਾਂ ਨੇ ਤਿਉਹਾਰ ਬਣਾਏ ਸੀ, ਜਿਨ੍ਹਾਂ ਨੇ ਵਿਆਹ ਬਣਾਏ ਸੀ, ਛੁਹਾਰੇ ਬਣਾਏ ਸੀ, ਸਿੱਠਣੀਆਂ ਬਣਾਈਆਂ ਸੀ, ਜਿਨ੍ਹਾਂ ਨੇ ਕਵਿਤਾ ਨੂੰ ਹੀ ਹਜ਼ਾਰਾਂ ਵੰਨਗੀਆਂ ਦਿੱਤੀਆਂ ਸੀ। ਤੇ ਇਹ ਨਹੀਂ ਕਿ ਉਹ ਸਿਰਫ ਇੱਕ ਕਵਿਤਾ, ਜਿਹੜੀ ਸਾਡੀ ਕਵਿਤਾ ਵਾ ਉਹ ਇੱਕ ਗਜ਼ਲ ਆ ਜਾਂ ਇੱਕ ਨਜ਼ਮ ਆ। ਸਾਡੀ ਕਵਿਤਾ ਤੇ ਦੋਹੇ ਆ, ਸਾਡੀ ਕਵਿਤਾ ਤੇ ਢੋਲੇ, ਟੱਪੇ, ਮਾਹੀਏ, ਦਾਦਰਾ, ਠੁਮਰੀ, ਪਤਾ ਨਹੀਂ ਕਿੰਨੀਆਂ ਵੰਨਗੀਆਂ ਇਹਦੇ ਵਿੱਚ। ਤੇ ਇਹ ਚੀਜ਼ਾਂ ਬਣਾਈਆਂ ਸੀ ਸਾਡੇ ਖੁਦ ਨੂੰ ਵਧੀਆ ਰੱਖਣ ਵਾਸਤੇ। ਤੇ ਇੱਕ ਦੋਸਤੋ, ਘਰ ਦਾ ਜੋ ਵੀ ਰੁੱਖਾ ਸੁੱਖਾ ਮਿਲਦਾ ਉਹ ਅੰਮ੍ਰਿਤ ਆ। ਜੇ ਤੁਹਾਨੂੰ ਦੁੱਧ ਦਹੀਂ ਘਰ ਦਾ ਮਿਲਦਾ ਤੇ ਉਹਦੇ ਨਾਲ ਦੀ ਕੋਈ ਰੀਸ ਨਹੀਂ। ਇੱਕ ਘਰਾਂ ਤੋਂ ਬਾਹਰ ਆ ਜਾਓ, ਥੋੜ੍ਹਾ ਜਿਹਾ ਖੁਸ਼ ਰਹਿਣ ਦੀ ਜਾਚ ਸਿੱਖ ਲਈਏ ਅਸੀਂ। ਤੇ ਇੱਕ ਆਪਦੇ ਬੱਚਿਆਂ ਨੂੰ ਜੇ ਕੋਈ ਜ਼ਿੰਦਗੀ 'ਚ ਬਣਾਉਣਾ ਤੇ ਚਾਹੁੰਦੇ ਜੇ ਕੋਈ ਸਰੀਰਕ ਤੌਰ ਤੇ ਮਜ਼ਬੂਤ ਹੋਣ, ਤੇ ਉਹਨਾਂ ਨੂੰ ਆ ਜਿਹੜੇ ਬਰਗਰ ਆ, ਚਿਪਸ ਆ, ਇਹਨਾਂ ਤੋਂ ਦੂਰ ਰੱਖੋ। ਇਹ ਤੁਹਾਡੇ ਬੱਚਿਆਂ ਨੂੰ ਖਾ ਜਾਣਗੇ, ਬੱਚੇ ਇਹਨਾਂ ਨੂੰ ਨਹੀਂ ਖਾ ਰਹੇ। ਪਤਾ ਨਹੀਂ ਮੇਰੀ ਗੱਲ ਦਾ ਗੁੱਸਾ ਲੱਗੇ ਕਿਸੇ ਨੂੰ, ਲੱਗੀ ਜਾਵੇ, ਪਰ ਇਹ ਜਿਹੜਾ ਅਸੀਂ ਮਾਡਰਨ ਹੋਣ ਦੇ ਚੱਕਰ ਦੇ ਵਿੱਚ, ਸੱਭਿਅਕ ਹੋਣ ਦੇ ਚੱਕਰ ਦੇ ਵਿੱਚ ਇੰਨਾ ਅਸੱਭਿਅਕ ਹੋ ਗਏ ਆ ਕਿ ਕੋਈ ਸਾਡਾ ਅੰਤ ਨਹੀਂ ਰਿਹਾ। ਸਾਡੀਆਂ ਮਾਵਾਂ ਹੀ ਸਵੇਰੇ ਸਾਨੂੰ ਕੰਧਾਂ ਦੇ ਲੇਆਂ ਵਰਗੇ ਪਰੌਂਠੇ ਲਾਹ ਕੇ ਦਿੰਦੀਆਂ ਸੀ। ਅਸੀਂ ਖਾ ਕੇ ਸਕੂਲੇ ਦੜੰਗੇ ਮਾਰਦੇ ਫਿਰਨਾ, ਆ ਕੇ ਲੱਸੀ ਪੀਣੀ, ਚੌਲ ਖਾਣੇ, ਦਹੀਂ ਖਾਣਾ, ਛੋਲੇ, ਉਹਨਾਂ ਦੀਆਂ ਕੱਚੀਆਂ ਔਲਾਂ, ਸਾਰੀ ਦਿਹਾੜੀ ਗੰਨੇ ਚੂਪਦੇ ਰਹਿਣਾ, ਗਾੜੀਆਂ ਤੇ ਬਹਿ ਕੇ ਰੋਹ ਪੀਂਦੇ ਰਹਿਣਾ। ਸਾਨੂੰ ਪਤਾ ਹੀ ਨਹੀਂ ਹੁੰਦਾ ਗੁੜ ਵਾਲੀ ਗੰਡ ਦੇ ਉੱਤੇ ਬੈਠਿਆਂ ਕਿੰਨਾ ਕਿੰਨਾ ਅਸੀਂ ਗੁੜ ਖਾ ਜਾਂਦੇ ਹੁੰਦੇ ਸੀ, ਸਾਨੂੰ ਫੜ ਕੇ ਉਠਾਉਂਦੇ ਹੁੰਦੇ ਸੀ। ਤੇ ਹੁਣ ਅਸੀਂ ਇੱਕ ਡਰਾਮਾ ਕਰ ਲਿਆ। ਤੇ ਛੋਟੇ ਛੋਟੇ ਦੁੱਖ ਹੁੰਦਾ ਜਦੋਂ ਮੈਂ ਸੁਣਦਾ ਤੇ ਵੀ ਕਿਸੇ 9 ਸਾਲ ਦੇ ਬੱਚੇ ਨੂੰ ਹਾਰਟ ਅਟੈਕ ਹੋ ਗਿਆ, ਕਿਸੇ 10 ਸਾਲ ਦੇ ਬੱਚੇ ਨੂੰ ਹੋ ਗਿਆ, ਕਿਸੇ 15 ਸਾਲ ਦੇ ਨੂੰ ਹੋ ਗਿਆ, ਕੋਈ 20 ਸਾਲ ਦਾ ਗੱਭਰੂ ਤੁਰ ਗਿਆ। ਇਹ ਸਿਰਫ ਸਾਡੇ ਖਾਣ ਪਾਣ ਦਾ ਤੇ ਸਾਡੇ ਰਹਿਣ ਸਹਿਣ ਦਾ ਜਿਹੜਾ ਕੁਚੱਜ ਆ, ਜਿਹਨੂੰ ਅਸੀਂ ਸੱਭਿਆ ਕਹਾਉਣ ਦਾ ਡਰਾਮਾ ਕਹਿ ਦਿੰਦੇ, ਇਹਨੇ ਬੇੜਾ ਗਰਕ ਕਰਤਾ। ਇਸ ਚੀਜ਼ ਤੋਂ ਜਿੰਨਾ ਵੀ ਅਵੇਅਰ ਹੋ ਸਕਦਾ ਹੋ, ਖੁਸ਼ ਰਹੋ, ਬਾਹਰ ਨਿਕਲੋ ਘਰਾਂ ਤੋਂ ਤੇ ਅਵਾਰਾਗਰਦੀ ਨਾ ਕਰੋ, ਪਰ ਆਪਣੇ ਰਿਲੇਸ਼ਨ ਇਸ ਤਰ੍ਹਾਂ ਬਣਾਓ ਕਿ ਤੁਸੀਂ ਇੱਕ ਦੂਜੇ ਨੂੰ ਜਿੱਥੇ ਵੀ ਲੰਘੋ, ਘੱਟੋ ਘੱਟ ਅਸੀਂ ਬੋਲ ਨਹੀਂ ਸਕਦੇ ਤੇ ਇੱਕ ਮੁਸਕਰਾਹਟ ਦਾ ਆਦਾਨ ਪ੍ਰਦਾਨ ਤੇ ਕਰਦੇ ਜਾਈਏ। ਮੈਂ ਜਦੋਂ ਆਪਣੇ ਦਿਨ ਉਹ ਯਾਦ ਕਰਦਾ ਨਾ, ਜਦੋਂ ਮੈਂ ਜਵਾਨ ਹੋਇਆ ਸੀ, ਤੇ ਕਈ ਗੱਲਾਂ ਜਿਹੜੀਆਂ ਮੈਨੂੰ ਹੁਣ ਆ ਕੇ ਲੱਗਦਾ ਕਿ ਗਲਤ ਹੋਈਆਂ। ਸਭ ਤੋਂ ਪਹਿਲਾਂ ਤਾਂ ਜਿਹੜਾ ਗਲਤ ਇਹ ਹੋਇਆ ਕਿ ਜਿਹੜੀ ਪ੍ਰੋਪਰ ਗਾਈਡੈਂਸ ਸੀ, ਉਹ ਨਹੀਂ ਮਿਲੀ। ਐਜੂਕੇਸ਼ਨ ਦੇ ਮਾਮਲੇ 'ਚ ਮੈਂ ਕਰਨਾ ਕੁਝ ਹੋਰ ਸੀ ਤੇ ਹੋ ਕੁਝ ਹੋਰ ਗਿਆ। ਜਦੋਂ ਮੈਂ ਕਾਲਜ ਐਡਮਿਸ਼ਨ ਲਈ, ਮੈਂ ਫਾਈਨ ਆਰਟਸ ਦਾ ਸਟੂਡੈਂਟ ਸੀ, ਮੈਨੂੰ ਬੀਕਾਮ ਰਖਾ ਦਿੱਤੀ ਗਈ। ਔਰ ਉਸ ਬੰਦੇ ਨੂੰ, ਜਿਸ ਬੰਦੇ ਦੀ ਮੈਂ ਗਾਈਡੈਂਸ ਲਈ, ਉਸ ਬੰਦੇ ਨੇ ਮੈਨੂੰ ਇਸ ਪੁੱਠੇ ਗੇੜ ਦੇ ਵਿੱਚ ਪਾਇਆ ਔਰ ਮੇਰਾ 2 ਸਾਲ ਬਰਬਾਦ ਹੋਏ ਤੇ ਫਿਰ ਮੈਨੂੰ ਜਾ ਕੇ ਸਮਝ ਆਈ ਕਿ ਬੀਕਾਮ ਮੇਰੇ ਵੱਸ ਦਾ ਰੋਗ ਨਹੀਂ। ਤੇ ਇਸੇ ਤਰੀਕੇ ਨਾਲ ਹੀ ਸਾਨੂੰ ਜਿਹੜੀਆਂ ਖਾਣ ਪੀਣ ਦੀਆਂ, ਸਾਡੇ ਰਹਿਣ ਸਹਿਣ ਦੀਆਂ ਆਦਤਾਂ, ਉਹਦੇ ਵਾਸਤੇ ਵੀ ਗਾਈਡੈਂਸ ਘਰੋਂ ਬਾਹਰੋਂ ਜ਼ਰੂਰ ਸਾਨੂੰ ਲੈਣੀ ਚਾਹੀਦੀ ਹੈ। ਦੂਸਰੀ ਗੱਲ ਇਹ ਆ ਕਿ ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਨਾ ਕੋਈ ਸਕਿੱਲ, ਕੋਈ ਨਾ ਕੋਈ ਹੁਨਰ ਜ਼ਰੂਰ ਸਿੱਖਣਾ ਚਾਹੀਦਾ, ਕਿਉਂਕਿ ਜਦੋਂ ਸਾਡੇ ਕੋਲ ਹੁਨਰ ਹੁੰਦਾ ਨਾ, ਤੇ ਫਿਰ ਸਾਡੀ ਜਿਹੜੀ ਫਾਈਨੈਂਸ, ਜਿਹੜੀ ਸਮੱਸਿਆ ਵਾ ਫਾਈਨੈਂਸ ਦੀ, ਉਹ ਹੱਲ ਹੋ ਜਾਂਦੀ ਆ। ਫਾਈਨੈਂਸ਼ੀਅਲੀ ਅਸੀਂ ਡਿਪੈਂਡ ਨਹੀਂ ਰਹਿੰਦੇ, ਕਿਉਂਕਿ ਕੋਈ ਵੀ ਹੁਨਰ ਆ, ਉਹਦੇ ਪਿੱਛੇ ਦੌੜਦੀ ਆਉਂਦੀ ਆ। ਜਿਸ ਤਰ੍ਹਾਂ ਕਹਿੰਦੇ ਆ, ਅੱਗੇ ਲਕਸ਼ਮੀ ਪੱਖੇ ਅੱਗੇ ਪੌਣ। ਉਹ ਸਾਡੇ ਕੋਲ ਹੁਨਰ ਹੁੰਦਾ ਨਾ, ਤੇ ਆਪਣੇ ਆਪ ਹੀ ਸਾਡੇ ਕੋਲ ਜਿਹੜੀ ਸਾਡੀ ਜੇਬ ਭਰੀ ਰਹਿੰਦੀ ਹੈ। ਕੋਈ ਵੀ ਸਕਿੱਲ ਸਾਨੂੰ ਸਿੱਖਣੀ ਜ਼ਰੂਰੀ ਆ। ਤੀਸਰੀ ਗੱਲ ਇਹ ਆ ਕਿ ਸਾਡਾ ਖਾਣ ਪੀਣ ਕਿੱਦਾਂ ਦਾ ਹੋਣਾ ਚਾਹੀਦਾ। ਅੱਜ ਕੱਲ੍ਹ ਹੁਣ ਮੈਂ ਬੱਚੇ ਵੇਖਦਾ ਜਿਮ ਦੇ ਵਿੱਚ, ਉਹ ਪ੍ਰੋਟੀਨ ਲਈ ਜਾਂਦੇ, ਉਹਨੂੰ ਕਹਿੰਦੇ ਇਹ ਪ੍ਰੋਟੀਨ ਲੈ ਰਹੇ ਆ, ਪਤਾ ਨਹੀਂ ਉਹਨਾਂ ਡੱਬਿਆਂ ਦੇ ਵਿੱਚ ਕੀ ਗੰਦ ਪਿੱਲ ਬੰਦ ਆ, ਕੀ ਉਹ ਆ, ਮੈਨੂੰ ਨਹੀਂ ਪਤਾ। ਮੈਂ ਆਪਦੀ ਜ਼ਿੰਦਗੀ ਦੇ ਵਿੱਚ 2-2, 3-3 ਹਜ਼ਾਰ ਡੰਡ ਬੈਠਕਾਂ ਰੋਜ਼ ਮਾਰਦਾ ਸੀ, ਹੁਣ ਵੀ ਮਾਰਦਾ। ਬੁੱਢੇ ਬਾਰੇ ਮੇਰੀ 55 ਸਾਲ ਉਮਰ ਹੋ ਗਈ। ਤੇ ਮੱਝ ਮੈਂ ਪਹਿਲੇ ਕਿੱਲ ਚੋ ਕੇ ਜਿਹੜੇ ਸੀ, ਜਿਸ ਖੱਟਾ ਖੱਟੀ ਪੀ ਕੇ ਵੀ ਬਿਮਾਰ ਹੋ ਸਕਦਾ, ਤੇ ਮੈਂ ਉਹ 2-2, 2.5-2.5 ਕਿਲੋ ਪੀ ਜਾਂਦਾ ਰਿਹਾ। ਕਾਰਨ ਸੀ ਹੱਦੋਂ ਜ਼ਿਆਦਾ ਮਿਹਨਤ ਕਰਨਾ, ਤੇ ਇਹ ਸਰੀਰ ਸੀ ਜਿਨ੍ਹਾਂ ਨੇ ਸਾਡੀ ਬੁਨਿਆਦ ਬੱਧੀ।
ਅੱਜ ਜਿਹੜੀ ਅਸੀਂ ਲੈ ਰਹੇ ਹਾਂ ਡਾਈਟ, ਇਹਨਾਂ ਦੇ ਵਿੱਚ ਡੱਬਿਆਂ 'ਚ ਪਤਾ ਨਹੀਂ ਕੀ ਆ। ਤੁਹਾਡੇ ਡੌਲੇ ਜਿਹੇ ਤੇ ਮਾਸ ਜਿਹਾ ਤੇ ਫੁੱਲਣਾ ਜ਼ਰੂਰ ਸ਼ੁਰੂ ਹੋ ਜਾਂਦਾ, ਪਰ ਉਹ ਸਿੱਧਾ ਹੀ ਤੁਹਾਨੂੰ, ਬਹੁਤ ਸਾਰੇ ਬੱਚੇ ਆ ਜਿਨ੍ਹਾਂ ਦਾ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਮੈਂ ਆਪਦੇ ਅੱਖੀਂ ਵੇਖਿਆ ਜਿਨ੍ਹਾਂ ਨੂੰ ਮਨ੍ਹਾ ਕੀਤਾ ਵੀ ਇਹ ਕੰਮ ਨਾ ਕਰੋ, ਪਰ ਉਹਨਾਂ ਨੇ ਇਸ ਚੀਜ਼ ਨੂੰ ਵਰਤਿਆ, ਜਾਂ ਕਿਸੇ ਗਹਿਰੀ ਬਿਮਾਰੀ 'ਚ ਗਏ ਤੇ ਜਾਂ ਉਹ ਫਿਰ ਇਸ ਸੰਸਾਰ ਤੋਂ ਹੀ ਚਲੇ ਗਏ। ਵਾਹਿਗੁਰੂ ਇਹੋ ਜਿਹਾ ਨਾ ਕਰੇ, ਕਿਉਂਕਿ ਹਰ ਕਿਸੇ ਦਾ ਧੀ ਪੁੱਤ ਜਿਹੜਾ ਹੁੰਦਾ, ਉਹ ਬੜਾ ਪਿਆਰਾ ਹੁੰਦਾ ਹਰ ਕਿਸੇ ਨੂੰ। ਦੋਸਤੋ, ਇਹ ਕੰਮ ਨਾ ਕਰੋ। ਤੀਸਰਾ, ਆਪਦੇ ਕਦੀ ਚੌਥਾ ਸ਼ੌਂਕ ਨੂੰ ਨਾ ਮਰਨ ਦਿਓ ਕਦੀ ਵੀ। ਜਿਹੜਾ ਤੁਹਾਡਾ ਸ਼ੌਂਕ ਆ, ਉਹਨੂੰ ਗਾਹੇ ਬਗਾਹੇ ਜਿੰਦਾ ਜ਼ਰੂਰ ਰੱਖੋ। ਤੇ ਪ੍ਰੋਪਰ ਜੋ ਵੀ ਤੁਸੀਂ ਲਾਈਫ ਦੇ ਵਿੱਚ ਕਰਨਾ, ਉਹਨੂੰ ਆਪਣੀ ਇੱਕ, ਕਹਿੰਦੇ ਗੁਰੂ ਬਿਨਾ ਗਤ ਨਹੀਂ, ਸ਼ਾਹ ਬਿਨਾ ਪਤ ਨਹੀਂ। ਵਾਹਿਗੁਰੂ ਜਿਹੜਾ ਵਾ ਦਰਸ਼ਨ ਸ਼ਾਸਤਰ ਦੇ ਵਿੱਚ ਸਾਡਾ ਸ਼ਬਦ ਆ, ਜਿਹੜਾ ਅਸੀਂ ਰੋਜ਼ ਬੋਲਦੇ ਹਾਂ, ਇਹ ਗੁਰੂ ਦੀ ਵਾਹ ਵਾ। ਕਿਉਂਕਿ ਗੁਰੂ ਸ਼ਬਦ ਜਿਹੜਾ ਵਾ, ਇਹ ਦੋ ਸ਼ਬਦਾਂ ਤੋਂ, ਗੁਰੂ, ਗੂ ਤੇ ਰੂ ਤੋਂ ਬਣਿਆ, ਹਨੇਰੇ ਤੋਂ ਰੌਸ਼ਨੀ ਵੱਲ ਆਉਂਦਾ। ਜਿੰਨਾ ਚਿਰ ਸਾਡਾ ਕੋਈ ਗੁਰੂ ਨਹੀਂ ਹੈਗਾ, ਉਸਤਾਦ ਨਹੀਂ ਹੈਗਾ, ਅਸੀਂ ਰਾਹ ਨਹੀਂ ਪੈ ਸਕਦੇ। ਇਹ ਦੋਸਤੋ ਉਹ ਗੱਲਾਂ ਵਾ ਜਿਹੜੀਆਂ ਕੋਈ ਸਾਨੂੰ ਦੱਸਦਾ ਨਹੀਂ। ਇਸ ਤੋਂ ਅੱਗੇ ਇਹ ਆ ਕਿ ਸਾਡਾ ਹਰ ਦਿਨ ਕੀਮਤੀ ਆ, ਹਰ ਪਲ ਕੀਮਤੀ ਆ, ਹਰ ਸਾਹ ਕੀਮਤੀ ਆ। ਜਦੋਂ ਅਸੀਂ ਜਵਾਨੀ ਦੇ ਦਿਨਾਂ ਦੇ ਵਿੱਚ ਬਹਿ ਕੇ ਟਾਈਮ ਜਿਹੜਾ ਲੰਘਾ ਦਿੱਤਾ ਨਾ, ਉਹ ਟਾਈਮ ਫਿਰ ਸਾਡੀ ਲਾਈਫ ਦੇ ਵਿੱਚ ਦੁਬਾਰਾ ਨਹੀਂ ਰਲਦਾ, ਕਿਉਂਕਿ ਇਹੋ ਹੀ ਟਾਈਮ ਸਾਡੇ ਉੱਗਣ ਦਾ, ਵਿਕਸਣ ਦਾ, ਪਨਪਣ ਦਾ, ਕੁਝ ਬਣਨ ਦਾ, ਇੱਕ ਬੀਜ ਤੋਂ ਦਰਖਤ, ਦਰਖਤ ਤੋਂ ਵੱਡਾ ਤਣਾ, ਤਣੇ ਤੋਂ ਗਹਿਰੀ ਛਾਂ ਹੋਣ ਦਾ ਸਾਡਾ ਇਹ ਪੀਰੀਅਡ ਹੁੰਦਾ। ਜਦੋਂ ਅਸੀਂ ਇਹ ਗਵਾ ਲਿਆ ਨਾ, ਇਹ ਤੋਂ ਬਾਅਦ ਫਿਰ ਸਾਡੇ ਹੱਥ ਇਹ ਸਮਾਂ ਨਹੀਂ ਆਉਂਦਾ। ਸਮੇਂ ਨੂੰ ਨਾ ਗਵਾਓ ਕਦੀ ਵੀ। ਦੋਸਤੋ, ਗੱਲਾਂ ਤੇ ਮੈਂ ਛੋਟੀਆਂ ਛੋਟੀਆਂ ਕਰਦਾ ਹੁੰਦਾ, ਪਰ ਮੇਰੇ ਨਾ ਕਈ ਵਾਰੀ ਭਾਵੁਕ ਹੋ ਕੇ ਤੇ ਮੈਂ ਫਿਰ ਜ਼ਿਆਦਾ ਲੰਮੀ ਗੱਲ ਕਰਨ ਲੱਗ ਪੈਂਦਾ। ਮੈਨੂੰ ਇਹ ਹੁੰਦਾ ਵੀ ਮੇਰੇ ਵਲੌਗ ਵੀ ਵੱਡੇ ਬਣ ਜਾਂਦੇ ਆ। ਇਹ ਉਹ ਚੀਜ਼ਾਂ ਜਿਹੜੀਆਂ ਸਾਨੂੰ ਨਹੀਂ ਸੀ ਕਿਸੇ ਨੇ ਦੱਸੀਆਂ, ਤੇ ਮੈਂ ਚਾਹੁੰਦਾ ਕਿ ਮੇਰੇ ਚੈਨਲ ਦੇ ਨਾਲ ਜਿਹੜੇ ਬੱਚੇ ਜੁੜੇ ਆ, ਉਹ ਇਹ ਗੱਲਾਂ ਦਾ ਜ਼ਰੂਰ ਧਿਆਨ ਰੱਖਣ, ਕਿਉਂਕਿ ਸਾਨੂੰ ਸਿਹਤ ਚਾਹੀਦੀ ਆ। ਸਾਨੂੰ ਆਹ ਚਾਰ ਦਿਨ ਦੇ ਜਿਹੜੇ ਫੁੱਲੇ ਜਿਹੇ ਡੌਲੇ ਨਹੀਂ ਚਾਹੀਦੇ, ਹੈਂ, ਵਾਈ ਵਰਗੇ ਪੱਟ ਨਹੀਂ ਚਾਹੀਦੇ ਜਿਹੜੇ, ਸਾਨੂੰ ਸਰੀਰ ਚਾਹੀਦਾ ਮਜ਼ਬੂਤ। ਤੰਦਰੁਸਤੀ ਦੁਨੀਆ ਦੀ ਸਭ ਤੋਂ ਵੱਡੀ ਦੌਲਤ ਆ। ਔਰ ਆਪਣੀ ਮਿਹਨਤ ਆ ਜਿਹੜੀ ਉਹ ਐਂਡ ਤੱਕ ਕਰਦੇ ਰਹੋ। ਪਹਿਲਵਾਨ ਦਾਰਾ ਸਿੰਘ 82 ਸਾਲ ਦੀ ਉਮਰ, 81 ਸਾਲ ਦੀ ਉਮਰ 'ਚ ਉਹਨਾਂ ਦੀ ਡੈਥ ਹੋਈ ਸੀ ਤੇ ਡੈਥ ਤੋਂ ਪਹਿਲੋਂ ਇੱਕ ਅੱਧਾ ਸਾਲ ਹੀ ਪਹਿਲੋਂ ਉਹਨਾਂ ਨੇ ਵਰਜਿਸ਼ ਛੱਡੀ ਸੀ, ਨਹੀਂ ਤੇ ਉਹ ਕੰਟੀਨਿਊ ਆਪਣੀ ਹਲਕੀ ਫੁਲਕੀ ਐਕਸਰਸਾਈਜ਼ ਵੀ ਕਰਦੇ ਰਹੇ ਸੀ। ਤੇ ਸਾਡੀ ਲੰਮੀ ਉਮਰ ਸਾਡੇ ਖਾਣ ਪੀਣ ਤੇ ਹੁੰਦੀ ਆ, ਅਸੀਂ ਕਿਸ ਤਰ੍ਹਾਂ ਆਪਦੀ ਜੀਵਨ ਜਾਚ ਬਣਾਈ ਆ, ਉਹਦੇ ਤੇ ਡਿਪੈਂਡ ਹੁੰਦੀ ਆ। ਇਹਦੇ ਅਸੀਂ ਪਰਮਾਤਮਾ ਨੂੰ ਕੋਈ ਦੋਸ਼ ਨਹੀਂ ਦੇ ਸਕਦੇ। ਪਰਮਾਤਮਾ ਨੇ ਤਾਂ ਸਾਨੂੰ ਬਿਹਤਰ ਜੀਵਨ ਦੇ ਕੇ ਭੇਜਿਆ ਵਾ, ਉਹਨੂੰ ਕਿਸ ਤਰ੍ਹਾਂ ਸਵਾਰਨਾ, ਕਿਸ ਤਰ੍ਹਾਂ ਗੁਜ਼ਾਰਨਾ, ਇਹ ਤੇ ਸਾਡੇ ਆਪਣੇ ਹੱਥ 'ਚ ਆ। ਇਹ ਕੁਝ ਗੱਲਾਂ ਦੋਸਤੋ ਜਿਹੜੀਆਂ ਮੈਂ ਤੁਹਾਡੇ ਨਾਲ ਕਰਨੀਆਂ ਚਾਹੁੰਦਾ ਸੀ। ਦੋਸਤੋ, ਅਸੀਂ ਛੋਟੇ ਛੋਟੇ ਹੁੰਦੇ ਜਦੋਂ ਖੇਡਦੇ ਹੁੰਦੇ ਸੀ ਤੇ ਛੱਪੜਾਂ, ਟੋਭਿਆਂ, ਨਹਿਰਾਂ, ਕਿਉਂਕਿ ਉਦੋਂ ਨਹਿਰਾਂ ਵੀ ਕੱਚੀਆਂ ਹੁੰਦੀਆਂ ਸੀ ਤੇ ਅਸੀਂ ਸਾਰੀ ਸਾਰੀ ਦਿਹਾੜੀ ਉੱਥੇ ਹੀ ਖੇਡਦੇ ਮੱਲਦੇ ਰਹਿਣਾ। ਤੇ ਕੁਝ ਚੀਜ਼ਾਂ ਜਿਹੜੀਆਂ ਉਮਰ ਦੇ ਨਾਲ ਸਮਝ ਆਉਂਦੀਆਂ, ਜਿਉਂ ਜਿਉਂ ਉਮਰ ਵਧੀ, ਤੇ ਐਨਵਾਇਰਮੈਂਟ ਜਿਹੜਾ ਵਾ ਉਹ ਅਸੀਂ ਜਿਉਂ ਹੀ ਆ ਪੈਸਟੀਸਾਈਡ ਛਿੜਕਣਾ ਸ਼ੁਰੂ, ਬਹੁਤ ਸਾਰੇ ਪੰਛੀ ਮਰ ਗਏ ਤੇ ਜਿਹੜੇ ਸੱਪ ਮਰ ਗਏ, ਚੂਹੇ ਮਰ ਗਏ, ਬਹੁਤ ਜ਼ਿਆਦਾ ਜਿਨ੍ਹਾਂ ਨੇ ਪ੍ਰਕਿਰਤੀ ਇਕੋਸਿਸਟਮ ਆ ਉਹ ਇੱਕ ਹਿੱਲ ਗਿਆ ਸਾਡਾ। ਸਾਡੇ ਘਰ ਦੇ ਅਗਾੜੀ ਕਿਸੇ ਟਾਈਮ ਬੜਾ ਸਾਫ਼ ਛੱਪੜ ਹੁੰਦਾ ਸੀ ਤੇ ਅੱਜ ਕੱਲ੍ਹ ਉਹ ਗੰਦਾ ਜਿਹਾ ਟੋਭਾ ਜਿਹਾ ਬਣਿਆ। ਫਿਰ ਵੀ ਉੱਥੇ ਨਾ ਕੁਝ ਮੁਰਗਾਬੀਆਂ, ਕੁਝ ਮੱਘ ਪੰਛੀ ਇਹੋ ਜਿਹੇ ਆ ਜਿਹੜੇ ਉੱਥੇ ਆ ਕੇ ਰਹਿੰਦੇ ਆ। ਤੇ ਪ੍ਰਕਿਰਤੀ ਸਾਨੂੰ ਸਿਖਾਉਂਦੀ ਆ, ਉਹ ਜਿੱਥੇ ਘਰਾਂ ਦਾ ਸਾਫ਼ ਪਾਣੀ ਪੈਂਦਾ ਨਾ, ਉੱਥੇ ਕੁ ਉਹ ਮੱਘ ਚਲੇ ਜਾਂਦੇ ਆ ਤੇ ਉਹ ਬੜਾ ਸਵੇਰੇ ਮਲਕ ਮਲਕ ਕੇ ਨਹਾਉਂਦੇ ਆ, ਆਪਣੇ ਆਪ ਨੂੰ ਫਰੈਸ਼ ਕਰਦੇ ਆ, ਆਪਦੇ ਖੰਭ ਝਾੜਦੇ ਆ। ਫਿਰ ਨਰ ਜਿਹੜਾ ਵਾ ਉਹ ਮਾਦਾ ਦੇ ਅੱਗੇ ਬੜਾ ਸਾਫ਼ ਸੁਥਰਾ ਹੋ ਕੇ ਉਹਨੂੰ ਅਗਾੜੀ ਨੱਚ ਕੇ ਵਿਖਾਉਂਦਾ। ਤੇ ਉਹ ਮਾਦਾ ਦੀ ਜਿਹੜੀ ਹੁੰਦੀ ਆ, ਉਹਦੇ ਵੀ ਨਖਰੇ ਜਿਹੜੇ ਹੁੰਦੇ ਆ ਉਹ ਨਰ ਦੇ ਸਾਹਮਣੇ ਇੱਕ ਅਲੱਗ ਹੁੰਦੇ ਆ। ਜੇ ਅਸੀਂ ਇਹ ਤੋਂ ਇਹ ਚੀਜ਼ ਸਿੱਖਣੀ ਹੋਵੇ ਨਾ, ਤੇ ਸਾਨੂੰ ਕੁਦਰਤ ਨੇ ਇਸ ਤਰੀਕੇ ਦਾ ਬਣਾਇਆ ਕਿ ਸਾਨੂੰ ਬਣ ਸੰਵਰ ਕੇ ਰਹਿਣਾ ਚਾਹੀਦਾ। ਕੰਮ ਕਰੋ, ਮਿਹਨਤ ਕਰੋ ਰੱਜ ਕੇ, ਪਰ ਉਦੋਂ ਬਾਅਦ ਆਪਣਾ ਨਹਾਓ ਧੋਓ, ਵਧੀਆ ਕੱਪੜੇ ਪਾਓ, ਕਿਉਂਕਿ ਜਿੰਨਾ ਸਾਫ਼ ਕੱਪੜੇ ਪਾਵਾਂਗੇ ਓਨਾ ਹੀ ਸਾਡਾ ਸਾਫ਼ ਮਨ ਹੋਊਗਾ, ਸਾਡੀ ਜਿਹੜੀ ਸਿਹਤ ਆ ਉਹ ਵਧੀਆ ਰਹੂਗੀ। ਕਿਉਂਕਿ ਸਾਨੂੰ ਇੰਸਟਰਕਸ਼ਨ ਤੇ ਜਿਹੜੀ ਜੋ ਵੀ ਦੇਣੀ ਆ ਸਾਡੇ ਸਰੀਰ ਨੂੰ, ਉਹ ਸਾਡੇ ਦਿਮਾਗ ਨੇ ਦੇਣੀ ਆ। ਔਰ ਨਵੇਂ ਕੱਪੜੇ ਸਾਡੇ ਵਿੱਚ ਨਵੀਂ ਊਰਜਾ ਪੈਦਾ ਕਰਦੇ, ਨਵਾਂ ਚਾਅ ਪੈਦਾ ਕਰਦੇ, ਨਵੀਆਂ ਉਮੰਗਾਂ ਤਰੰਗਾਂ, ਸਾਡੇ ਚਾਅ ਮਲਾਰ ਜਿਹੜੇ ਆ ਉਹ ਇਹਨਾਂ ਨਵੇਂ ਕੱਪੜਿਆਂ ਨੂੰ ਵੇਖ ਕੇ ਬੱਚੇ ਵੀ ਖੁਸ਼ ਹੋ ਜਾਂਦੇ ਆ, ਬਜ਼ੁਰਗ ਵੀ ਖੁਸ਼ ਹੋ ਜਾਂਦੇ ਆ। ਇਹ ਨਹੀਂ ਕਿ ਬਹੁਤ ਮਹਿੰਗੇ ਕੱਪੜੇ ਲੈ ਕੇ ਪਾਓ, ਜਾਂ ਕਰੋ, ਆਹ ਕਰੋ, ਫੈਸ਼ਨ ਕਰਦੇ ਫਿਰੋ, ਨਹੀਂ, ਸਾਫ਼ ਸੁਥਰਾ ਰਹੋ। ਤੇ ਜਿਸ ਤਰ੍ਹਾਂ ਫੌਜ ਦੇ ਵਿੱਚ ਸਿਖਾਇਆ ਜਾਂਦਾ ਕਿ ਜੇ ਕੋਈ ਦਾੜ੍ਹੀ ਸਿੱਖ ਰੱਖਦਾ ਵਾ ਤੇ ਉਹਦੀ ਪ੍ਰੋਪਰ ਦਾੜ੍ਹੀ ਬੱਧੀ ਹੋਵੇ, ਜੇ ਕੋਈ ਸ਼ੇਵ ਕਰਦਾ ਵਾ ਤੇ ਉਹਦੀ ਪ੍ਰੋਪਰ ਸ਼ੇਵ ਹੋਈ ਹੋਵੇ, ਤੇ ਜੇ ਕੋਈ ਦਾੜ੍ਹੀ ਟ੍ਰਿਮ ਕਰਦਾ ਤੇ ਉਹਦੀ ਦਾੜ੍ਹੀ ਪ੍ਰੋਪਰ ਟ੍ਰਿਮ ਹੋਈ ਹੋਵੇ, ਤੇ ਉਹਦੇ ਬੂਟ ਸਾਫ਼ ਹੋਣ, ਉਹਦੀ ਪੈਂਟ ਸਾਫ਼ ਹੋਵੇ, ਉਹਦੀ ਬੈਲਟ ਸਾਫ਼ ਹੋਵੇ, ਉਹਦੀ ਹੈਟ ਸਾਫ਼ ਹੋਵੇ, ਉਹਦੀ ਕਮੀਜ਼ ਸਾਫ਼ ਹੋਵੇ, ਔਰ ਉਹਦੇ ਅੰਡਰਗਾਰਮੈਂਟਸ ਜਿਹੜੇ ਉਹ ਵੀ ਸਾਰੇ ਸਾਫ਼ ਹੋਣ, ਨਹਾਤਾ ਧੋਤਾ ਐਨ ਵਧੀਆ ਹੋਣਾ ਚਾਹੀਦਾ। ਇਹੋ ਹੀ ਲਾਈਫ ਜਿਹੜੀ ਆ ਸਾਡੀ ਸਿਵਲ ਦੀ ਹੋਣੀ ਚਾਹੀਦੀ ਆ ਸਾਡੀ। ਤੇ ਦੋਸਤੋ, ਇਹ ਕੁਝ ਗੱਲਾਂ ਵਾ ਜਿਹੜੀਆਂ ਜੇ ਇਹਨਾਂ ਨੂੰ ਐਕਸਪਲੇਨ ਕਰਨ ਲੱਗ ਜਾਂ ਤੇ ਬਹੁਤ ਲੰਮਾ ਇਹ ਹੋ ਜਾਣਾ। ਧੁੱਪ ਵੀ ਨਿਕਲ ਆਈ ਆ ਤੇ ਸਵੇਰ ਦਾ ਇਹ ਬੜਾ ਪਿਆਰਾ ਜਿਹਾ ਮੰਜ਼ਰ ਆ। ਤੇ ਮੈਂ ਵੀ ਘਰ ਨੂੰ ਜਾਣ ਦਾ ਮੇਰਾ ਸਮਾਂ ਹੋ ਗਿਆ, ਇੱਥੇ ਕੁਝ ਮਿੰਟ ਰੁਕਿਆ, ਕੁਝ ਐਕਸਰਸਾਈਜ਼ਾਂ ਹਲਕੀਆਂ ਫੁਲਕੀਆਂ ਜਿਹੀਆਂ ਮੈਂ ਹੋਰ ਕਰਦਾ। ਤੇ ਦੋਸਤੋ, ਬਾਕੀ ਗੱਲਾਂ ਕੱਲ੍ਹ ਨੂੰ ਕਰਾਂਗੇ, ਕੱਲ੍ਹ ਦੇ ਵਲੌਗ ਦੇ ਵਿੱਚ। ਤੇ ਜਿੱਥੇ ਜਿੱਥੇ ਵੀ ਤੁਸੀਂ ਮੈਨੂੰ ਵੇਖਦੇ ਜੇ, ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਤਾਂ ਕਿ ਮੈਂ ਤੁਹਾਡੇ ਨਾਲ ਹੋਰ ਪਿਆਰੀਆਂ ਪਿਆਰੀਆਂ ਸਾਂਝਾਂ ਪਾਉਂਦਾ ਰਹਿ ਸਕਾਂ। ਤੇ ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ।